ਹੁਣ ਮੈਨੂੰ ਲੈਣ ਆਏ ਹੋਏ ਆ, ਅੱਜ ਆਏ ਆ ਲੈਣ।
ਇਹ ਦੇਖ ਕੇ ਤਾਂ ਕਹੀ ਦੇਣਾ ਨਹੀਂ, ਹਰੇਕ ਵੀਡੀਓ 'ਚ ਕਹਿ ਦਿੰਦੀ ਆ।
ਕਹਿੰਦੇ ਦੋ ਕੁ ਫੋਟੋਆਂ ਕਰ ਲਈਏ।
ਹਾਂਜੀ, ਬਹੁਤ ਵਧੀਆ ਵਿਊ ਆ। ਉਹ ਪਿੱਛੇ ਹੀ ਆ ਰਹੇ ਨੇ, ਕਿਤੇ ਨੇੜੇ ਹੀ ਹੋਣੇ ਆ।
ਚੱਲ ਬਸ ਅਸੀਂ ਰੋਟੀ ਖਾ ਕੇ ਚਲੇ ਜਾਣਾ।
ਮਾਸੀ ਜੀ, ਅਲਫਾਫੇ ਕਹਾਂ ਪਏ ਆ?
ਹਾਂ। ਹਾਏ, ਮੇਰੇ ਮੇਰੇ ਆਏ, ਮੈਂ ਭੁੱਲ ਜਾਵਾਂ ਸੀ ਨਾ।
ਬੇਬੇ,
ਚੰਗਾ ਤੂੰ ਦੇਖ ਲਿਆ ਉੱਥੇ ਜਾ ਕੇ, ਮੈਨੂੰ ਤਾਂ ਧਿਆਨ ਹੀ ਨਹੀਂ ਇਸ ਚੀਜ਼ ਦਾ।
ਮੈਂ ਭੁੱਲ ਜਾਂਦੇ, ਤੁਸੀਂ ਚੱਲੇ ਹੋ।
ਬਈ ਮੈਂ ਅਨਾਰ ਤੇ ਟਮਾਟਰ ਵੀ ਲੈ ਕੇ ਆਈ ਸੀਗੀ।
ਤੁਸੀਂ ਚੱਲੇ ਹੋ?
ਹੋਰ ਜਾਣਾ ਨਹੀਂਗਾ?
ਕਿਉਂ?
ਤੁਸੀਂ ਆ ਕੇ ਕਦੇ ਮਾਸੀ ਦਾ ਪਤਾ ਲਿਆ?
ਮੇਰਾ ਤਾਂ ਬੱਸ ਨਹੀਂ ਚੱਲਦਾ ਇੱਕ ਨਹੀਂ, ਮੈਂ ਤਾਂ ਵੀਹ ਵਾਰੀ ਆ ਜਾ।
ਬਈ ਮਾਸੀ ਹੈਗੀ ਕਿ ਹੈ ਨਹੀਂ? ਕਦੇ ਪਤਾ ਲਿਆ ਮਾਸੀ ਦਾ? ਮੈਂ ਅਸੀਂ ਮਿਲਣਾ ਹੀ ਆ, ਤੂੰ ਕਦੇ ਆ ਛੁੱਟੀਆਂ ਹੁਣ ਕਿੰਨੀਆਂ ਸੀਗੀਆਂ, ਤੂੰ ਦੱਸ ਪਹਿਲਾਂ ਮੈਨੂੰ।
ਨਹੀਂ ਨਹੀਂ, ਫੋਨ ਹੁੰਦੇ ਆ, ਆਪਾਂ ਗੱਲਾਂ ਕਰਦੇ ਆ।
ਕਦੇ ਦਸ ਦਿਨ ਰਹਿ ਕੇ ਮੇਰੇ ਕੋਲ ਵੀ ਰਹਿ ਕੇ ਸਕਦੇ, ਮੈਨੂੰ ਕੋਲ ਮੇਰੇ ਕੋਲ ਵੀ ਰਹਿ ਸਕਦੇ ਆ ਤੁਸੀਂ।
ਦਾਦੀ ਲੈ ਕੇ ਚੱਲੋ ਮੈਨੂੰ, ਮੈਨੂੰ ਲੈ ਕੇ ਚੱਲੋ ਮਾਸੀ ਕੋਲ।
ਮੈਂ ਦੇਖ ਲਓ ਹੁਣ ਤੇਰੇ ਕੋਲ ਤਿੰਨ ਦਿਨ ਰਹਿ ਗਈ ਆ ਕੇ। ਉਹ ਬਲਜਿੰਦਰ ਨੇ ਵੀ ਮੈਨੂੰ ਕਹਿੰਦਾ ਚੱਲ ਅੱਗੇ ਵੀ ਇੰਨੇ ਦਿਨ ਰਹੀ ਰਹਿਣੀ, ਬਲਜਿੰਦਰ ਆਈ ਆ ਮੰਮੀ, ਇੱਕ ਦਿਨ ਹੋਰ ਰਹਿ ਲੈ ਤਾਂ ਕਿ ਦਿਨ ਕਹਿੰਦੇ ਆ। ਮੈਂ ਕਿਹਾ ਮੇਰਾ ਉੱਥੇ ਦੁੱਧ ਪਿਆ ਉਬਾਲਣ ਵਾਲਾ, ਮੈਂ ਕੱਚਾ ਹੀ ਰੱਖਿਆ ਜਿਵੇਂ ਲਿਆ ਉਵੇਂ।
ਤੂੰ ਦੁੱਧ ਇੱਧਰ ਨੂੰ ਚੱਕ ਕੇ ਲਾਉਣਾ ਸੀ ਕੈਨੀ ਚ ਪਾ ਕੇ।
ਇੱਧਰ ਕਿਵੇਂ ਚੱਕ ਕੇ ਲੈਂਦੀ? ਲਿਫਾਫਾ ਵੱਡਾ ਸਾਰਾ ਹੁੰਦਾ ਵਾ ਕੋਲੇ, ਫਿਰ ਚੱਕਿਆ ਹੀ ਨਹੀਂ ਜਾਂਦਾ।
ਮੋਢੇ ਮੋਢੇ 'ਚ ਪਾ ਲੈਂਦੀ ਕੈਨੀ ਪਾ।
ਮਾਸੀ ਸਾਡੀ ਸਾਡੀ ਮਾਸੀ ਡੇਲੀ ਨਵਾਂ ਸੂਟ ਪਾਉਂਦੀ ਹੈ, ਜਿਹੜਾ ਇੱਕ ਵਾਰੀ ਪਾਇਆ ਮੁੜ ਕੇ ਤਾਂ ਪਾਉਂਦੀ ਨਹੀਂ।
ਹੋਰ
ਦੇਖ ਲੈ, ਹਰੇਕ ਵੀਡੀਓ 'ਚ ਨਵਾਂ ਸੂਟ ਹੋਊ, ਨਾਲ ਚੁੰਨੀ ਦੇ ਗੋਟੇ ਲਵਾ ਕੇ।
ਇਹ ਫਿਰ ਮੈਂ ਤਾਂ ਪਾ ਲਿਆ, ਮੈਂ ਕਿਹਾ ਚੱਲ ਨਵਾਂ ਲੈ ਕੇ ਆਏ ਆ ਵੀ ਚੱਲ ਪਾ ਲੈਂਦੇ ਆ ਹਨਾ।
ਮਜਾਜਣ ਪੂਰੀ ਆ ਮਾਸੀ ਸਾਡੀ, ਮਜਾਜਣ।
ਹਾਂ ਹਾਂ
ਕਹਿੰਦੀ ਮਜਾਜਨ ਪੂਰੀ ਹੈ ਮਾਸੀ ਸਾਡੀ।
ਲੈ ਨਹੀਂ, ਬਹੂ ਦਾ ਸਮਰ ਦਾ ਸੂਟ ਬਹੁਤ ਸੋਹਣਾ।
ਹਾਂ ਭਾਈ, ਹਾਂ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਵੇਰੇ ਹੁਣ ਚਾਹ ਪਾਣੀ ਪੀ ਕੇ, ਨਹਾ ਧੋ ਕੇ ਸਾਰੇ ਦੁਬਾਰਾ ਦੂਜੀ ਵਾਰੀ ਚਾਹ ਪੀਣ ਲੱਗ ਗਏ।
ਹਜੇ ਤਾਂ ਮੇਰਾ ਕਟਰਾਈ ਦੇ ਉੱਤੇ ਨਹੀਂ, ਉਹ ਵੀ ਇਹ ਲਾਉਣੇ ਲਿਫਾਫੇ ਵਿੱਚ, ਇੰਨੇ ਲਿਫਾਫੇ ਹੁੰਦੇ ਉਦੋਂ ਮੈਂ ਸੱਚੀ ਲੈ ਕੇ ਚੱਲ ਜਾਣ ਨੂੰ
ਚਾਹ ਧਰੀ ਹੋਈ ਹੈ ਦੂਜੀ ਵਾਰੀ ਵਾਲੀ। ਹੁਣ ਚੱਲ ਫਟਾਫਟ ਕਰਦੇ, ਫਿਰ ਮੈਂ ਝਾੜੂ ਲਾ ਦੂੰ, ਪੋਚਾ ਲਾ ਦੀ,
ਜੀ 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 ਜੀ।
ਤਿਆਰ ਹੋ ਮੈਂ ਕਿਹਾ ਮੇਰੇ ਦੋਸਤ।
ਚਾਹ ਦੁੱਧ ਪਾ ਦਈਏ।
ਨਹੀਂ ਨਹੀਂ ਅੰਮੀ, ਹੁਣ ਅੱਜ ਕੱਲ੍ਹ
ਬਸ ਹਾਂਜੀ, ਹੁਣ ਮਾਸੀ ਨੇ ਜਾਣਾ ਵਾ, ਮਾਸੀ ਮੰਨਦੀ ਨਹੀਂ ਹੈਗੀ।
ਮੈਨੂੰ ਨਹੀਂ ਨਿਕਲਣੇ।
ਕੱਲ ਤਾਂ ਵੀਰੇ ਨੇ ਕਹਿਤਾ ਸੀਗਾ, ਮਾਸੀ ਦੇ ਮੁੰਡੇ ਦਾ ਨਾਂ ਵੀ ਬਲਜਿੰਦਰ ਵਾ, ਉਹ ਬਾਹਰ ਆ
ਮੈਂ ਨਿਗਾਹ ਲੱਗ ਜੂ।
ਨਿਗਾਹ ਨਹੀਂ ਲਾਉਣੀ
ਕੈਨੇਡਾ ਦੇ ਵਿੱਚ।
ਨਹੀਂ
ਵੀਰੇ
ਇਹਦੇ ਨਾਲ ਮਾਰ।
ਨਹੀਂ, ਤੁਸੀਂ ਆਪ ਹੀ ਮੇਰੇ ਤੋਂ ਨਿਕਲ, ਮੈਂ ਦੱਸ ਦਿੰਦਾ।
ਕਹਿੰਦਾ ਤੂੰ ਰਹਿ ਪਾ ਵੀ ਬਲਜਿੰਦਰ ਆਈ ਹੋਈ ਆ, ਮੇਰਾ ਨਾਂ ਵੀ ਬਲਜਿੰਦਰ ਹੀ ਆ, ਹਨਾ। ਕੱਲ ਤਾਂ ਮਾਸੀ ਉਹਦੇ ਕਹੇ ਤੇ ਰਹਿ ਪਈ ਤੇ ਅੱਜ ਬਸ ਕਹਿੰਦੀ ਮੈਂ ਜਾਣਾ। ਅੜਕੇ ਜਿਹੜਾ ਤਿਆਰ ਹੋ ਕੇ ਬਹਿ ਗਈ ਗੋਟੇ ਵਾਲੀ ਚੁੰਨੀ ਲੈ ਕੇ ਜਾਣ ਨੂੰ। ਅਰੇ ਆਈ ਬੀਬੀ ਆ ਭੈਣਾ ਨਹਾ ਕੇ ਆ ਗਈ, ਭਾਬੀ ਨਹਾ ਕੇ ਆ ਗਈ, ਮੰਮੀ ਨੇ ਨਹਾਉਣਾ ਹਜੇ।
ਉਹ ਜਾਈਏ ਭਾਈ, ਜਾਣਾ ਹੀ ਚਾਹੀਦਾ।
ਭਾਬੀ ਵੀ ਤਿਆਰ ਹੋ ਗਈ ਨਹਾ ਕੇ, ਸਮਰ ਦਾ ਸੂਟ ਪਾ ਲਿਆ। ਸਿਮਰ ਦਾ ਕਿ ਸਮਰ ਦਾ? ਹਾਂਜੀ, ਆ ਮੰਮੀ ਨੇ ਚੁੰਨੀਆਂ ਲੈ ਕੇ ਆਂਦੀਆਂ ਸੀਗੀਆਂ ਤੇ ਇਹ ਚੁੰਨੀਆਂ ਬਹੁਤ ਸਸਤੀਆਂ ਵੀ ਨੇ ਤੇ ਸੋਹਣੀਆਂ ਵੀ ਬਹੁਤ ਨੇ। ਵਾਈਟ ਰੰਗ ਦੀ ਚੁੰਨੀਆਂ ਨੇ ਨੇ ਵਾਈਟ ਵਾਈਟ ਸੂਟ ਦੇ ਨਾਲ ਲੈ ਕੇ ਬੰਦਾ ਲੈ ਲੈ, ਬਹੁਤ ਸੋਹਣੀ ਲੱਗਦੀ ਆ। ਇੱਕ ਆ ਮੇਰੀ ਸੀਗੀ ਤੇ ਇੱਕ ਭਾਬੀ ਦੀ ਸੀਗੀ, ਇੱਕ ਭਾਬੀ ਨੂੰ ਲਿਆ ਕੇ ਦਿੱਤੀ ਆ। ਆਹ ਚੁੰਨੀ ਭਾਬੀ ਦੀ ਆ। ਤੇ ਕਿੰਨੇ ਦੀ ਆ ਇਹ?
ਹਾਂ
ਇਹ ਢਾਈ ਸੌ ਦੀ ਆ।
ਢਾਈ ਸੌ ਦੀ ਚੁੰਨੀ ਹੈ, ਬਹੁਤ ਸੋਹਣੀ ਚੁੰਨੀ ਆ,
ਨਾ ਮਾਸੀ ਦਾ ਤਾਂ ਬਣਾਈ ਆ ਉਹ ਨਾ ਕੋਲੇ ਪਿੰਡਾਂ ਦੀ ਕਰਕੇ ਆਏ ਕਿਤੇ
ਚੁੰਨੀਆਂ ਦੋਨੇ ਬਹੁਤ ਸੋਹਣੀਆਂ ਨੇ।
ਵੱਡੀ ਵੀ ਆ, ਖੁੱਲੀ ਡੁੱਲੀ ਵੀ ਆ।
ਉੱਤੇ ਲੈ ਲਓ।
ਹਾਂ
ਜਿਵੇਂ ਵਾਈਟ ਵਾਈਟ ਸੂਟ ਨਾਲ ਲੈਣੀ ਹੋਵੇ ਆਪਾਂ ਨਾ, ਸੋਹਣੀ ਬਹੁਤ ਲੱਗਦੀ ਆ, ਹਨਾ।
ਅੱਛਾ, ਉਹਨੇ ਪੱਕੇ ਪਾਇਆ, ਉਹ ਉਹ ਕਹਿੰਦੀ ਸੀ ਉਹਦਾ।
ਇਹ ਸਾਡੇ ਆਪ ਥੋੜੀ ਸੁਣਨਾ
ਬਸ ਚੀਰਵੇਂ ਕੱਢ ਲੈਂਦੇ।
ਹਾਂ।
ਸਾਰਿਆਂ ਨੂੰ। ਕੱਲ ਵਾਲਾ ਵਲੌਗ ਵਿੱਚ ਕੱਲ ਵਾਲਾ ਵਲੌਗ ਵਿੱਚ ਰਹਿ ਗਿਆ ਸੀਗਾ, ਅੱਧਾ ਕੁ ਬਣਿਆ ਸੀ, ਅੱਧਾ ਬਣਾ ਨਹੀਂ ਸਕੇ, ਤੇ ਅੱਜ ਉੱਥੋਂ ਹੀ ਕੰਟੀਨਿਊ ਕਰਾਂਗੇ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮੈਂ ਆਈ ਹੋਈ ਸੀ ਪੇਕੀ, ਹੁਣ ਮੈਨੂੰ ਲੈਣ ਆਏ ਹੋਏ ਆ, ਅੱਜ ਆਏ ਆ ਲੈਣ।
ਇਹ ਪੇਕੇ ਤਾਂ ਕਈ ਦਿਨਾਂ ਦੇ ਆਈ ਆ, ਹਰੇਕ ਵੀਡੀਓ 'ਚ ਕਹਿ ਦਿੰਦੀ ਆ ਮੈਂ ਆਈ ਸੀ ਪੇਕੀ। ਪੇਕਿਆਂ ਤੋਂ ਪੰਜ ਦਿਨ ਹੋ ਗਏ ਅੱਜ।
ਅੱਜ ਮੈਨੂੰ ਲੈਣ ਆਏ ਹੋਏ ਆ, ਰੋਟੀ ਇਹਨਾਂ ਨੇ ਖਾ ਲਈ ਤੇ ਹੁਣ ਖਾ ਰਹੇ ਬਦਾਮਾਂ ਵਾਲੀ ਖੀਰ, ਪਰ ਥੋੜੀ ਖਾ ਰਹੇ ਆ।
ਉਹ ਬਦਾਮ ਬਹੁਤ ਪਾ ਕੇ ਲਈ, ਕਿੰਨੇ ਪਾਤੇ? ਬੜਾ ਦਸ ਪੰਦਰਾਂ ਕੱਟਦੇ ਹੈ।
ਹੋਰ ਦਸ ਪੰਦਰਾਂ ਤੋਂ ਵੀ ਵੱਧ ਹੀ, ਜਦੋਂ ਤੁਸੀਂ ਇੱਥੇ ਬੈਠਾ ਗੱਲਾਂ ਗੱਲਾਂ- ਗੱਲਾਂ ਕਰਦੇ ਸੀ, ਮੈਂ ਉਦੋਂ ਕੱਟੀ ਗਈ ਕੱਟੀ ਗਈ।
ਮੇਰਾ ਦਿਮਾਗ ਪੂਰਾ ਚਾਚੇ ਚੌਧਰੀ ਨਾਲੋਂ ਵੀ ਤੇਜ਼ ਹੋ ਜਾਊਗਾ।
ਅਸੀਂ ਤੁਹਾਡੇ ਖਾਤੇ 'ਚ ਪਾ ਦੇਣੇ ਆ, ਅਸੀਂ ਤੁਹਾਡੇ ਖਾਤੇ 'ਚ ਪਾ ਦੇਣੇ ਆ ਬਦਾਮ ਜਿਹੜੇ ਅਸੀਂ ਕੱਟ ਕੇ ਪਾਏ ਆ।
ਖਾਤੇ 'ਚ ਪਾ ਦਿਓ ਬਸ ਫਿਰ।
ਬਈ ਭਾਈ ਇੰਨੇ ਬਦਾਮ ਦਾ ਖਰਚਾ।
ਜੇ ਖਾਤੇ 'ਚ ਪਾਉਂਗੇ, ਖਾਤੇ 'ਚ ਕਢਾਉਣਾ ਥੋੜੀ ਜਿਹਾ ਕੁਛ ਫਾਇਦਾ ਹੀ ਆ, ਮੈਨੂੰ ਤਾਂ ਪਾ ਦਿਓ। ਕਿੰਨੇ ਦੇ ਪਾਉਣੇ? ਦਸ ਹਜ਼ਾਰ ਦੇ ਪਾ ਦਿਓ।
ਅੱਜ ਨਾ ਸਾਡੇ ਮੇਰੇ ਸਾਡੇ ਪਿੱਛੇ ਗੁਆਂਢੀਆਂ ਦੇ ਉਹਨਾਂ ਦੇ ਵੇ ਨਾ ਦੋਹਤੀ ਦਾ ਵਿਆਹ ਵਾ, ਤੇ ਉਹਨਾਂ ਨੇ ਸਾਨੂੰ ਕਾਰਡ ਦਿੱਤਾ ਵੀ ਉੱਥੇ ਜਾ ਕੇ ਆਵਾਂਗੇ। ਤੇ ਜਾਗੋ ਤੇ ਅੱਜ ਮੈਂ ਘੁੰਮਣ ਹੁਣ ਜਾ ਆਵਾਂਗੇ ਜਾਗੋ ਤੇ, ਕੱਲ ਦਾ ਕੱਲ ਨੂੰ ਵਾਪਸ ਜਾਣਾ ਨਾ ਕਪੂਰਥਲੇ ਨੂੰ।
ਅੱਜ ਅੱਜ ਜਾਗੋ ਅੱਜ, ਹਾਂ।
ਹਾਂਜੀ ਆਈ ਭਾਬੀ।
ਤੇ ਹੁਣ ਮੈਂ ਖਾਣ ਲੱਗਾ ਖੀਰ। ਮੈਨੂੰ ਹੋ ਗਏ, ਮੈਂ ਆ ਗਿਆ ਸੀ ਚਾਰ ਕੁ ਵਜੇ ਦੇ ਕਰੀਬ, ਤੇ ਆ ਕੇ ਭੁੱਖ ਲੱਗੀ ਸੀ, ਰੋਟੀ ਖਾਧੀ, ਕਿਉਂਕਿ ਜਦੋਂ ਦੇ ਆਏ ਨੇ ਰੋਟੀ ਤਾਂ ਮੈਂ ਖਾਧੀ ਨਹੀਂ, ਜਿੰਨੀ ਇਹਨਾਂ ਨੇ ਬਣਾ ਕੇ ਦੇ ਦਿੱਤੀ, ਬਸ ਉਹੀ ਖਾ ਆਇਆ ਦੋ ਦਿਨ ਮੈਂ। ਮੱਕੀ ਰੋਟੀ ਨੂਣ ਮਿਰਚ ਨਾਲ ਚਾਹ ਬਣਾ ਕੇ ਖਾ ਲੈਂਦੇ ਸੀਗੇ, ਤੇ ਬਾਕੀ ਤਾਂ ਫਰੂਟ ਹੀ ਚੱਲੇ ਨੇ, ਉਹ ਵੀ ਇਹੀ ਲੈ ਆਏ ਸੀ ਕੁਲਵਿੰਦਰ ਹੋਣੀ, ਤੇ ਬਸ ਉਹੀ ਚੱਲੇ ਹੈਗੇ।
ਕਿਚਨ 'ਚ ਪਿਆ ਵਾ।
ਦੇਖਿਆ ਮੈਂ ਸਾਈਕਲ ਤੇ ਆ।
ਤਿਆਰੀ
ਉਹ ਤੇ ਲੈ ਕੇ ਵਲੌਗ ਬਣਾਉਣਾ, ਉਹ ਤੇ ਲੈ ਲਾ।
ਹੁਣ ਹੋ ਗਈ ਤਿਆਰੀ ਸਾਡੀ। ਅਸੀਂ ਚੱਲੇ ਜਾਗੋ ਤੇ, ਨਾਲ ਚੱਲੀ ਮੇਰੀ ਤਾਈ। ਉਹ ਵੀਰੇ ਵਾਲੀ ਗੱਡੀ ਲੈ ਕੇ ਚੱਲਾਂਗੇ ਹੁਣ ਅਸੀਂ ਅੱਜ, ਆਪ ਦੀ ਨਹੀਂ ਲੈ ਕੇ ਜਾਂਦੇ।
ਮਿੱਟੀ ਬੋਲੀ ਜਾਈ ਤਾਂ ਮੇਰਾ ਹਾਲ ਜੀ ਕਰਦੇ ਉਧਰ ਵੀ ਤੇਰਾ ਇੱਕ ਕੋਲ ਸਾਰੀਆਂ ਕੁੜੀਆਂ ਵੀ
ਭੂਆ ਜੀ ਹੁਣੀ ਹੁਣ ਜਾ ਰਹੇ ਆ ਜਾਗੋ ਤੇ, ਜਿਨ੍ਹਾਂ ਬਾਰੇ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ ਭੂਆ ਜੀ। ਨਾਲ ਆ ਸਾਡੇ ਵੱਡੇ ਤਾਈ ਜੀ ਜਾ ਰਹੇ ਨੇ, ਦਾਦੀ ਜੀ ਜਾ ਰਹੇ ਨੇ ਨਾਲ। ਹੋ ਗਏ ਤਿਆਰ?
ਭਾਈ ਹੁਣ ਨਾਨਕ ਤੱਕ ਜਾਣਾ।
ਹਾਂਜੀ।
ਚਾਰੀ ਕਹਿ ਕੇ ਗਈ ਆ।
ਭੂਆ ਜੀ ਆਰਾਮ ਨਾਲ ਜਾ ਕੇ ਬੈਠ ਗਏ ਨੇ ਅੰਦਰ। ਫੁੱਫੜ ਜੀ ਵੀ ਤਿਆਰ ਨੇ ਵਿੱਚ। ਬੈਠ ਗਏ ਨੇ ਸਾਰੇ ਵਿੱਚ। ਮੈਂ ਇਹੀ ਚਾਰ ਜਣੇ ਜਾ ਰਹੇ ਨੇ ਅੱਜ। Bye bye.
Bye ਬਾਏ।
ਲੈ ਫੜਾ ਫੋਨ।
ਆ ਜਾ, ਹੁਣ ਜਗ੍ਹਾ ਹੈਗੀ ਆ।
ਨਾ ਨੀ ਨਾ, ਜਵਾਬ ਚ ਤਾਂ ਰਹੇ ਆ।
ਬੱਚੇ।
ਹੋਰ ਉਹ ਜੀ ਬਹਿ ਗਏ ਗੱਡੀ ਦੇ ਵਿੱਚ, ਹੁਣ ਚੱਲੇ ਆ ਅਸੀਂ ਤਾਂ।
ਮੈਂ ਵੀ ਕਹੀ ਸੀ, ਮੈਂ ਕਿਹਾ ਮੈਨੂੰ ਪ੍ਰਿੰਟ ਵਾਲਾ ਪਾ ਲੈਣ ਤਾਂ ਪਾਉਣ ਨੂੰ ਦਿੱਤਾ ਇਹਨਾਂ ਨੇ ਬਸ।
ਤੇ ਸਾਡੇ ਗੁਆਂਢੀ ਆ ਪਿੱਛੇ ਘਰ ਵਾਲੇ, ਉਹਨਾਂ ਦੀ ਦੋਹਤੀ ਦਾ ਵਿਆਹ ਵਿਆਹ ਵਾ ਕੱਲ ਨੂੰ, ਅੱਜ ਜਾਗੋ ਆ।
ਮੈਨੂੰ ਤਾਂ ਆਪ ਕਹਿੰਦੇ ਪ੍ਰਿੰਟ ਵਾਲੇ ਵਧੀਆ ਲੱਗਦੇ ਆ।
ਅਸੀਂ ਕਹਿੰਦੇ ਵੀ ਨਾ ਜਾਗੋ ਦੇ ਕੰਮ ਨਿਬੇੜਦੇ ਨੇ, ਕੱਲ ਨੂੰ ਅਸੀਂ ਜਾਣਾ ਵਾ, ਤਾਂ ਕਰਕੇ ਤੇ ਨਿਕਲ ਚੱਲੇ ਹੁਣ ਪਿੰਡੋਂ ਅਸੀਂ।
ਆ ਤਾਂ ਮੈਂ ਉਦੋਂ ਬਣਾ ਲਿਆ ਜਦੋਂ ਝਾਬੇ ਵਾਲੀਆਂ ਦੇ ਮੁੰਡੇ ਦੀ ਮਾਂ- ਭੂਆ ਦੇ ਪੋਤੇ ਦੀ ਰਿੰਗ ਸਰਮਨੀ ਸੀ ਪਰ।
ਪਹਿਲਾਂ ਉਹਨੇ ਆਉਣਾ ਸੀ ਭਾਬੀ ਨੇ ਵੀ।
ਫਿਰ ਬੱਚੇ ਘਰੇ ਆ, ਭਾਬੀ ਕਹਿੰਦੀ ਵੀ ਤੁਸੀਂ ਜਾਓ।
ਹੂੰ
ਦੇਖੋ ਕਿਆ ਕਹੇ ਨਾ ਵੀਰੇ ਕਰਕੇ ਵੀ ਵੀਰਾ ਲੇਟ ਆਉਂਦਾ ਡੈਰੀ ਤੋਂ, ਸਾਢੇ ਅੱਠ ਨੌ ਵਜੇ ਤਾਂ ਆਉਂਦਾ ਉਹ। ਦੇਖੋ ਜਿੱਥੇ ਐਕਸੀਡੈਂਟ ਹੋਇਆ ਹੋਇਆ ਗੱਡੀ ਦਾ, ਦੂਏ ਪਾਸੇ ਦਾ ਗੱਡੀ ਜਾ ਕੇ ਵੱਜੀ ਹੋਈ ਆ।
ਬਹੁਤ ਲੱਗਦਾ। ਗੱਡੀ ਹਲੋ ਕਿੱਥੋਂ ਲਿਆ ਕੇ ਮਾਰੀ ਹੋਈ ਹੈ, ਗੱਡੀ ਜ਼ੋਰ ਦੀ ਮਾਰੀ ਨਾਲੇ।
ਬੰਦਿਆਂ ਦੀ ਬਚਤ ਹੋ ਗਈ।
ਹਾਂ, ਇੰਨਾ ਹੀ ਬਹੁਤ ਆ।
ਅਸੀਂ ਜਾਣਾ ਹੈ ਜੀ ਛਾਪੇ, ਛਾਪਾ ਪਿੰਡ ਹੈ ਰਾਏਕੋਟ ਦੇ ਅੱਗੇ ਲੰਘ ਕੇ, ਜੋਲਾਂ ਜੂਲਾਂ ਲੰਘ ਕੇ।
ਜੌਲਾਂ ਤੋਂ ਕਸਬਾ, ਜੌਲਾਂ ਤੋਂ ਲੋਹਗੜ੍ਹ, ਲੋਹਗੜ੍ਹ ਤੋਂ ਕਸਬਾ, ਕਸਬੇ ਤੋਂ ਫੇਰ ਉਹ ਉਹ ਕਸਬਾ।
ਅੱਛਾ, ਛਾਪਾ
ਹੋਊਗੀ ਪੰਦਰਾਂ ਵੀਹ ਕਿਲੋਮੀਟਰ ਦਾ ਬਾਟ ਹੋਊ ਇੱਥੋਂ ਘੱਟ।
ਆਪਾਂ ਆਪਾਂ ਕਸਬੇ ਗਏ ਸੀ ਨਾ ਵੀ, ਉਹ ਇਹ ਤਾਂ ਨੇੜੇ ਹੀ ਆ, ਇਹ ਤਾਂ ਨੇੜੇ ਹੀ ਆ।
ਉਧਰ ਹਾਂ।
ਉਹ ਵੀਰੇ ਦੀ ਗੱਠ ਨੀ ਜਿਹੜੀ ਥੋੜਾ ਕਰਾਉਣ ਗਏ ਸੀ
ਅੱਛਾ, ਇਧਰੋਂ ਨੇੜੇ।
ਆ ਲੱਗੀ।
ਕਸਬੇ, ਇੱਥੋਂ ਆਹੀ ਰਾਹ ਲਏ ਸੀ, ਮੈਂ ਨਾਲ ਸੀ
ਮੈਂ ਤਾਂ ਗਿਆ ਨਹੀਂ ਭੈਣ ਜੀ ਨੇ ਇੱਕ ਦਿਨ ਫੋਨ ਵੀ ਕਰਿਆ ਵੀ ਫੜਾ ਇਹਨੂੰ, ਮੈਂ ਕਿਹਾ
ਕਿੰਨਾ ਕੁ ਟਾਈਮ ਹੋ ਗਿਆ?
ਜਦ ਪਿਛਲੀ ਵਾਰੀ ਮੈਂ ਰਹਿਣ ਆਈ, ਦਸੰਬਰ ਦੀ ਗੱਲ ਆ,
ਬੈਠਾ ਭੈਣ ਜੀ ਗਿਆ ਹੀ ਨਹੀਂ ਮੁੜ।
ਹਾਂ,
ਉਹਦੇ ਮੈਂ ਵੀਰੇ ਨਾਲ ਗਈ ਸੀ ਇੱਧਰ ਨੂੰ।
ਉਹੀ ਪਿੰਡ।
ਨਾ ਗੱਠ ਕਸਬੇ ਕਸਬੇ
ਹਾਂ ਨਹੀਂ ਨਹੀਂ, ਉਹ ਪਿੰਡ ਤੇ ਇੱਕ ਪਿੰਡ ਮੂਰੇ
ਹੂੰ,
ਕਸਬੇ ਕਸਬੇ।
ਕਿਹੜਾ ਪਿੰਡ ਆ ਉਦੋਂ ਪਹਿਲਾਂ?
ਕਸਬਾ।
ਅੱਛਾ,
ਹਾਂ, ਹੁਣ ਤਾਂ ਜੌਲਾਂ ਤੋਂ ਲੋਹਗੜ੍ਹ ਆਉਣਾ।
ਅਸੀਂ ਇੱਥੇ ਆਪਣੇ ਲੋਹਗੜ੍ਹ ਦੀ ਜਿਹੜੀ ਨਹਿਰ ਆ ਇੱਥੇ ਖੜ ਗਏ।
ਕਰਾਊਗਾ ਕੌਣ ਹੁਣ?
ਇਹ ਕਹਿੰਦੇ ਕਹਿੰਦੇ ਦੋ ਕੁ ਫੋਟੋਆਂ ਕਰ ਲਈਏ, ਇੱਕ ਗੱਡੀ
ਅਸੀਂ ਰਾਹ 'ਚ ਰੁਕਿਆ ਬਲੌਗ ਬਣਾਉਣਾ ਨਾ, ਰਾਹ 'ਚ ਰੁਕੇ ਸੀਗੇ ਅਸੀਂ, ਕਿਉਂਕਿ ਉਹ ਨਾਲ ਜਿਹੜੇ ਆਪਣਾ ਨਾਨਕੇ ਨੇ ਕੁੜੀ ਦੇ ਜਿਨ੍ਹਾਂ ਦੇ ਵਿਆਹ ਤੇ ਚੱਲੇ ਆ, ਤੇ ਉਹ ਪਿੱਛੇ ਨੇ ਹਲੇ ਦਸ ਮਿੰਟ ਲਾਉਣਗੇ। ਮੈਂ ਕਿਹਾ ਹੁਣ ਟਾਈਮ ਵੀ ਵਧੀਆ, ਕਿਉਂਕਿ ਸ਼ਾਮ ਦੇ ਟਾਈਮ ਨਾ ਫੋਟੋਆਂ ਆਉਂਦੀਆਂ ਬਹੁਤ ਵਧੀਆ ਨੇ, ਕਿਉਂਕਿ ਜਿਹੜੀ ਸਿੱਧੀ ਧੁੱਪ 'ਚ ਖਿੱਚਦੇ ਆਪਾਂ ਉਹ ਫੋਟੋ ਇੰਨੀ ਕਲੀਅਰ ਨਹੀਂ ਆਉਂਦੀ। ਇਸ ਟਾਈਮ ਦੇਖੋਗੇ ਤੁਸੀਂ ਵਲੌਗ 'ਚ ਵੀ ਦੇਖ ਰਹੇ ਹੋਗੇ, ਕਲੀਅਰ ਕਲੈਰਿਟੀ ਬਹੁਤ ਜ਼ਿਆਦਾ ਹੋਊਗੀ ਇਸ ਟਾਈਮ। ਨਹਿਰ ਦਾ ਕਿਨਾਰਾ, ਇੱਥੇ ਪੁਲ ਬਣਿਆ ਹੋਇਆ, ਨਾਲੇ ਆ ਬਿਜਲੀ ਘਰ ਬਣਿਆ ਹੋਇਆ ਇੱਥੇ। ਤੇ ਇੱਥੇ ਦੋ ਚਾਰ ਫੋਟੋਆਂ ਖਿੱਚਦੇ ਹੁਣ ਖੜ ਕੇ। ਆ ਜਾਓ ਉੱਧਰਲੇ ਪਾਸੇ ਖੜਦੇ ਆ, ਪਾਣੀ ਵਾਲੇ ਪਾਸੇ। ਉੱਥੇ ਨਹੀਂ, ਉੱਥੇ ਕਰਦੇ
ਉੱਥੋਂ ਕਰਾਵਾਂਗੇ। ਨਹੀਂ ਰਹਿਣ ਦੋ,
ਤੈਨੂੰ ਇੱਥੇ ਖੜਾਂਗੇ ਆਪਾਂ। ਨਹੀਂ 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 ਡਿੱਗਦੇ।
ਅੱਜ ਡਿੱਗ ਜੂੰਗੀ ਮੈਂ ਤਾਂ।
ਆ ਦੇਖੋ ਕਿੰਨਾ ਵਧੀਆ ਵਿਊ, ਦੇਖੋ ਕਿੰਨਾ ਵਧੀਆ ਪਾਣੀ ਚੱਲਦਾ ਇੱਧਰ। ਪਾਣੀ ਘਟਾਇਆ ਹੋਇਆ ਇਹਨਾਂ ਨੇ, ਪਾਣੀ ਦਾ ਖੜਕਾ ਸੁਣਦਾ ਹੋਊਗਾ। ਹਾਂਜੀ, ਬਹੁਤ ਵਧੀਆ ਵਿਊ ਆ। ਉਹ ਪਿੱਛੇ ਹੀ ਆ ਰਹੇ ਨੇ, ਕਿਤੇ ਨੇੜੇ ਹੀ ਹੋਣੇ ਆ, ਜ਼ਿਆਦਾ ਦੂਰ ਨਹੀਂ ਹੈਗੇ, ਪੰਜ ਚਾਰ ਮਿੰਟ ਚ ਆ ਜਾਣਗੇ। ਅਸੀਂ ਕਿਹਾ ਚੱਲ ਵਲੌਗ ਬਣਾ ਲਈਏ, ਇੱਕ ਦੋ ਫੋਟੋਆਂ ਵੀ ਖਿੱਚੀਆਂ ਨੇ ਵਧੀਆ ਵਧੀਆ। ਆ ਦੇਖੋ ਵਿਊ ਦੇਖੋ ਕਿੰਨਾ ਵਧੀਆ, ਪਿੱਛੇ ਪਾਣੀ ਕਿਵੇਂ ਝਰਨੇ ਵਾਂਗੂ ਚੱਲਦਾ ਦੇਖੋ।
ਲੋਹਗੜ੍ਹ ਇਹ।
ਲੋਹਗੜ੍ਹ ਪਿੰਡ ਆ ਪਿੱਛੇ, ਲੋਹਗੜ੍ਹ ਪਿੰਡ ਲੰਘਿਆ ਹੁਣੀ, ਲੋਹਗੜ੍ਹ ਪਿੱਛੇ ਲੰਘਿਆ ਨਾ। ਲੋਹਗੜ੍ਹ ਤੋਂ ਬਸ ਇੱਕ ਡੇਢ ਕਿਲੋਮੀਟਰ ਅੱਗੇ ਆਏ ਹੋਵਾਂਗੇ ਨਹਿਰ ਤੇ। ਲੋਹੜ ਬੱਦੀ ਵਾਲੀ ਨਹਿਰ ਕਹਿੰਦੇ ਆ ਊਂ ਤਾਂ ਮੰਨ ਲੱਗਦਾ ਇਹਨੂੰ। ਉਧਰ ਦੂਜੇ ਪਾਸੇ ਦੇਖੋ ਪਾਣੀ ਕਿੰਨਾ ਤੇਜ਼ ਚੱਲ ਰਿਹਾ, ਦੇਖੋ, ਕਿਉਂਕਿ ਉਧਰ ਪੂਰਾ ਪਾਣੀ ਬਿਜਲੀ ਕਰਕੇ ਫੁੱਲ ਛੱਡਿਆ ਹੋਇਆ, ਇਧਰੋਂ ਪਾਣੀ ਰੋਕ ਕੇ ਉਧਰ ਵੀ ਛੱਡ ਦਿੰਦੇ ਨੇ ਪਾਣੀ, ਫਿਰ ਉਹਦੇ ਨਾਲ ਬਿਜਲੀ ਬਣਦੀ ਆ।
ਜੀ ਪਹੁੰਚ ਗਏ ਛਾਪੇ ਪਿੰਡ,
ਲੋ ਜੀ, ਪਹੁੰਚ ਗਏ।
ਪਹੁੰਚ ਗਏ ਜੱਗ ਵਾਲਿਆਂ ਦੇ ਘਰੇ।
ਉਹ ਨੇੜੇ ਹੀ ਆਪਾਂ।
ਹੂੰ, ਉਹ ਦੇ ਸਾਹਮਣੇ ਘਰ
ਹੂੰ, ਉੱਤੇ ਕੀ ਗੁਰਦੁਆਰਾ ਸਾਹਿਬ ਵੀ ਨੇੜੇ ਹੀ ਹੈ ਹਨਾ।
ਵਰਜੋ ਹੁਣੀ ਵੀ ਪਹਿਲਾਂ ਤੇਰੇ ਬਣਾਉਂਗੀ ਮੈਂ।
ਹਾਂ।
ਸਾਡੇ ਆਉਂਦਿਆਂ ਦੇ ਸਾਰਿਆਂ ਸਾਡੇ ਆਉਂਦਿਆਂ ਦੇ ਮੰਨੀ ਮਿੰਨੀ ਕੋਲ ਕੀ ਗੁਜ਼ਾਰੀਏ ਸਾਡੇ।
ਤੇ ਆਉਣਾ ਨੀ ਦੀ ਘੁੱਟ ਪਿਆ ਦੇ ਨੀ ਅਸੀਂ ਕਿਹੜਾ ਨਿੱਤੇ ਆਉਣਾ। ਚਾਹ ਦੀ ਪੱਤੀ ਗੁੜ ਦੀ ਰੋੜੀ ਦੁੱਧ ਬੱਕਰੀ ਦਾ ਪਾ ਦੇ ਨੀ ਅਸੀਂ ਕਿਹੜਾ ਨਿੱਤੀ ਆਉਣਾ। ਚਾਹ ਦੀ ਰੋੜੀ ਗੁੜ ਚਾਹ ਦੀ ਘੁੱਟ ਪਿਆ ਦੇ ਨੀ ਅਸੀਂ ਕਿਹੜਾ ਨਿੱਤੇ ਆਉਣਾ। ਰੜ ਕੇ ਰੜ ਕੇ ਰੜ ਕੇ ਨੀ ਟੂਟੀਆਂ ਦੀ ਅੱਗ ਨਾ ਮੱਚੇ, ਸਾਨੂੰ ਲਿਆਈ ਨੀ ਸੜੇ ਦੀ ਮੂਸਲ ਫੜ ਕੇ ਨੀ ਸੜਿਆਂ ਦੀ ਅੱਗ ਨਾ ਮੱਚੇ। ਰੜ ਕੇ ਰੜ ਕੇ ਰੜ ਕੇ ਨੀ ਸੀਟੀਆਂ ਦੀ ਅੱਗ ਨਾ ਬਲੇ, ਤੂੰ ਲਿਆਓ ਨੀ ਸੜੇ ਦੀ ਮੂਸਲ ਫੜ ਕੇ ਨੀ ਸੀਟੀਆਂ ਦੀ ਅੱਗ ਨਾ ਮੱਚੇ।
ਆ ਜਾਓ ਜੀ, ਦੋ ਆ ਜਾਓ ਜੀ, ਦੋ
ਤੇ ਆਉਣਾ ਨੀ ਦੀ ਘੁੱਟ ਪਿਆ ਦੇ ਨੀ ਅਸੀਂ ਕਿਹੜਾ ਨਿੱਤੇ ਆਉਣਾ। ਚਾਹ ਦੀ ਪੱਤੀ ਗੁੜ ਦੀ ਰੋੜੀ ਦੁੱਧ ਬੱਕਰੀ ਦਾ ਪਾ ਦੇ ਨੀ ਅਸੀਂ ਕਿਹੜਾ ਨਿੱਤੀ ਆਉਣਾ। ਚਾਹ ਦੀ ਰੋੜੀ ਗੁੜ ਚਾਹ ਦੀ ਘੁੱਟ ਪਿਆ ਦੇ ਨੀ ਅਸੀਂ ਕਿਹੜਾ ਨਿੱਤੇ ਆਉਣਾ। ਰੜ ਕੇ ਰੜ ਕੇ ਰੜ ਕੇ ਨੀ ਟੂਟੀਆਂ ਦੀ ਅੱਗ ਨਾ ਮੱਚੇ, ਸਾਨੂੰ ਲਿਆਈ ਨੀ ਸੜੇ ਦੀ ਮੂਸਲ ਫੜ ਕੇ ਨੀ ਸੜਿਆਂ ਦੀ ਅੱਗ ਨਾ ਮੱਚੇ। ਰੜ ਕੇ ਰੜ ਕੇ ਰੜ ਕੇ ਨੀ ਸੀਟੀਆਂ ਦੀ ਅੱਗ ਨਾ ਬਲੇ, ਤੂੰ ਲਿਆਓ ਨੀ ਸੜੇ ਦੀ ਮੂਸਲ ਫੜ ਕੇ ਨੀ ਸੀਟੀਆਂ ਦੀ ਅੱਗ ਨਾ ਮੱਚੇ। ਕਹੋ ਉਧਰ ਹੈ ਹੀ ਨਹੀਂ ਕੋਈ ਬਾਰਾ ਲੈਣਾ
ਚਲੋ ਇੱਧਰ ਦੇਖੋ ਜੀ, ਚਾਰੇ ਜਣੇ ਸਾਹਮਣੇ ਆ ਕੈਮਰੇ 'ਚ ਵੀਰੇ ਕਿੰਨੀ। ਬਸ ਠੀਕ ਹੈ ਜੀ, ਫੋਟੋ ਕਰਾ ਲਓ। ਇੱਧਰ ਵੀ ਫੜਾਈ ਦਿਓ ਜੀ, ਫੜਾਈ ਦਿਓ।
ਭਾਬੀ ਖਾਣ ਲੱਗੀ ਪਕੌੜੇ ਪਲੇਟ ਭਰ ਕੇ।
ਮੈਚਿੰਗ ਕਰ ਦੇਗਾ ਤਾਂ ਦੱਸ ਦੇ, ਸੁਣ ਲਾ ਵੀ ਬਿੱਟੂ ਸੀ ਚਾਹੀਦੀ ਤੇਰੀ ਰੰਗ ਤੇ ਮਾਰੀਆ।
ਖੜਿਆ ਨਹੀਂ ਜਾਣਾ, ਮਗਰ ਡੇਪੂਗਾ।
ਕਸ਼ ਤੂੰ ਖੜ ਜਾ, ਬੀਬੀ ਨੂੰ ਬਹਿ ਜਾਣ ਦੇ।
ਉਹ ਡੇਪਣਾ ਕੋਈ ਬਾਹਲਾ ਧੱਕਾ ਨਾ ਕਰੋ ਉਧਰ ਮਗਰ, ਉਹਨੇ ਮਗਰ ਨੂੰ ਹੋ ਜਾਣਾ। ਇੱਧਰ ਦੇਖੋ ਭੈਣੇ। ਚਲੋ ਜੀ,
ਭੋਲੂ ਦਾ ਆਇਆ। ਚਲੋ ਬੈਠੋ ਭੈਣੇ, ਚੱਲ ਭੋਲੂ, ਚਲੋ ਚਲੋ ਚਲੋ।
ਆ ਜਾਓ, ਇੱਕ ਜਣਾ ਹੋਰ ਆ ਜਾਓ।
ਇਹਨਾਂ ਨਾਲ ਹੀ ਹੋ ਜਾਊ।
ਇੱਕ ਮਿੰਟ ਖੜੋ ਜੀ, ਹਲੇ ਨਾ ਲਾਇਓ। ਲਾ ਲਾਓ ਮੜਾ ਬਟਨਾ ਲਾਓ।
ਮੜ ਜਾ ਲੰਘ ਜੀ।
ਇੱਕ ਮਿੰਟ, ਇੱਕ ਮਿੰਟ ਹੀ ਖੜ ਜੇ ਬਸ, ਉਹ ਲਾਉਂਦੇ ਆ ਬਟਨਾ।
ਚੱਲ ਬਲਜਿੰਦਰ।
ਚੱਲ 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 ਚੱਲ।
ਪੱਕ ਦਿੰਨੀ ਆ, ਚੱਲ ਹੋਰ ਆ ਪਰਸ
ਥੋੜਾ ਹੋ ਜੀ ਸਾਰੇ ਜਣੇ।
ਚੱਲ ਬਸ ਅਸੀਂ ਰੋਟੀ ਖਾ ਕੇ ਚਲੇ ਜਾਣਾ। ਅਸੀਂ ਆ ਦੋਨੇ।
ਓਏ ਚੱਲੇ, ਅਸੀਂ ਤਾਂ ਚੱਲੇ ਟਾਈਮ ਨਾਲ। ਇਹ ਜਾਗੋ ਤਾਂ ਕੱਢਣ ਲੱਗਣਾ ਉਹਨਾਂ ਨੇ, ਤਾਂ ਰੋਟੀ ਰੋਟੀ ਖਾਂਦੇ, ਬਟਨਾ ਬੁਟਨਾ ਲਾਉਂਦੇ ਆ, ਲੇਟ ਹੋ ਜਾਣਗੇ, ਕਿਉਂਕਿ ਸਾਡੇ ਰਾਹ ਜਿਹੜਾ ਉਹ ਰਸਤਾ ਸਾਡਾ ਸੁੰਨਾ ਵਾ।
ਸੁਣਨਾ ਯਾਰ ਹਾਂ।
ਤੇ ਤਾਂ ਕਰਕੇ ਆਪਾਂ ਫਿਰ ਬਾਹਲਾ ਉਹ ਨਹੀਂ ਕਰਦੇ ਹੈਗੇ, ਤੇ ਆਪਾਂ ਟਾਈਮ ਨਾਲ ਨਿਕਲਾਂਗੇ। ਥੋੜੀ ਦੇਖ ਲਈ, ਬਹੁਤੀ ਦੇਖ ਲਈ, ਆਪਾਂ ਹਾਜ਼ਰੀ ਲੱਗ ਗਈ ਆਪਣੀ। ਤੇ ਚੱਲੇ ਅਸੀਂ ਬਸ ਘਰਾਂ ਨੂੰ। ਤਾਈ ਨਾਲ ਆ ਰਹੀ ਹੈ ਮੇਰੀ, ਰੋਟੀ ਰੋਟੀ ਖਾ ਲਈ ਅਸੀਂ, ਫਿਰ ਤਾਂ ਬਟਨਾ ਲਾ ਰਹੇ ਆ।